ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਤੁਸੀਂ ਸਕਰੀਨ ਤੇ ਸਾਹਮਣੇ ਵਹਿੜਾਂ ਵੇਖ ਰਹੇ ਆ, ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਪ੍ਰਾਈਸ ਜਾਇਜ਼ ਹੀ ਹੋਣਗੇ। ਲਗਭਗ ਵੰਨਗੀ ਸਾਰੀ ਹੈਗੀ ਆ, ਡੱਬੀ ਵਹਿੜ ਵੀ ਹੈਗੀ ਆ, ਜਰਸੀ ਵਹਿੜ ਵੀ ਹੈਗੀ ਆ, ਸੂਈ ਸਵਾਈ ਕ੍ਰੋਸ ਅੰਗ ਦੀ ਵਹਿੜ ਵੀ ਹੈਗੀ ਆ, ਕ੍ਰੋਸ ਅੰਗ ਵੀ ਹੈਗੀ ਆ, ਪਰ ਐਰ ਸ਼ਹਿਰ ਖੜੀ ਆ, ਲਗਭਗ ਸਾਰੀ ਵੰਨਗੀ ਹੈਗੀ। ਪ੍ਰਾਈਸ ਜਾਇਜ਼, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ,
ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ,
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ, ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਇੱਕ ਵਾਰੀ ਫੇਰ ਦੱਸ ਦਈਏ। ਸਾਰਾ ਮਾਲ ਹੀ ਵਿਕਾਊ ਆ।
ਮਾਂ ਤਾਂ ਹੋਰ ਵੀ ਛੇ ਗਾਂਗਾਂ ਸੀਗੀਆਂ, ਤੂੰ ਆਉਣ 'ਚ ਹੀ ਲੇਟ ਹੋ ਗਿਆ ਅੱਜ। ਆ ਤੇਰੇ ਸਾਹਮਣੇ ਤਾਂ ਕੰਮ ਕੀ ਹੋ ਗਿਆ ਡੀ ਹੁਣ।
ਹੂੰ, ਸਹੀ ਹੈ। ਹਾਂ ਦੋਸਤੋ, ਇੱਕ ਵਹਿੜ ਮੇਰੇ ਆਏ ਤੋਂ ਹੀ ਲੈ ਕੇ ਗਏ ਆ, ਮੰਡੀ ਵਾਲਾ ਕੰਮ ਹੀ ਹੋ ਗਿਆ ਸੀ, ਖਿੱਚੋ ਤਾਣ ਫੁੱਲ ਸੀ। ਉਹਦੀ ਵੀਡੀਓ ਵੀ ਆਪਾਂ ਪਾਵਾਂਗੇ ਚੈਨਲ ਤੇ, ਕੱਲ ਨੂੰ ਅਪਲੋਡ ਕਰਾਂਗੇ, ਤੁਸੀਂ ਆਪ ਹੀ ਵੇਖ ਲੈਣੀ ਆ। ਕਿਹੜੇ ਪਾਸੋਂ ਲੱਗੀ ਏ?
ਆ ਸੂਈ ਉਹਦੇ ਲੱਗ ਨੇ।
ਕਿੰਨਵਾਂ ਸੂਆ?
ਇਹ ਭਰਾ ਦੂਜਾ ਸੂਆ ਵੈੜ ਸੂਈ ਆ, ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ, ਪਰ ਤੁਸੀਂ ਭਲਾ ਤੀਜਾ ਮੰਨ ਲਓ ਕੋਈ ਭੈਣ ਭਰਾ ਜੇ ਕਿਸੇ ਨੇ ਲੈਣੀ ਆ ਜੀ ਨੇ।
ਹੂੰ ਹੂੰ
ਤੇ ਸੂਈ ਹੈਗੀ ਸੁਬਾਹ ਇਹ ਸਾਢੇ ਪੰਜ ਵਜੇ, ਜੇਰ ਪਈ ਹੈਗੀ ਆ ਗਿਆਰਾਂ ਸਾਢੇ ਗਿਆਰਾਂ, ਜੇਰ ਦੀ ਗਾਰੰਟੀ ਹੋਊਗੀ, ਠੀਕ ਆ।
ਹੂੰ
ਵੈੜ ਵੱਡੀ ਆ, ਕੱਦ ਵਾਲੀ ਆ। ਦੁੱਧ ਮਾਲਕਾਂ ਨੇ ਦੱਸਿਆ ਬਾਈ ਲੀਟਰ, ਕੋਈ ਭੈਣ ਭਰਾ ਦਸ ਕਿਲੋ ਮੰਨ ਲੇ, ਕੋਈ ਪੰਜ ਮੰਨ ਲੇ, ਕੋਈ ਵੀਹ ਮੰਨ ਕੇ ਲੈ ਜੇ, ਪਰ ਜਿਹੜੇ ਹਿਸਾਬ ਨਾਲ ਗਾਂ ਦਾ ਲੇਵਾ, ਦੁੱਧ ਚਵਾਉਣ ਦਾ ਹੱਕ ਆ ਗਾਂ ਨੂੰ, ਬਹੁਤ ਚੰਗੀ ਗਾਂ ਹੈ, ਜੋ ਤੁਰੂਗੀ ਦੱਸੂਗੀ।
ਹੂੰ ਜਾਇਜ਼ ਮੁੱਲ ਪਹਿਲਾਂ ਹੀ ਦੱਸ ਦੇ।
ਬਾ ਮੁੱਲ ਕਰਾਉਣ ਨੂੰ ਕਿੰਨਾ ਕਰਾ ਲਾ, ਬਵੰਜਾ ਹਜ਼ਾਰ ਦੀ ਵੈੜ ਦੇਣੀ ਆ, ਚਵਾਈ ਲੱਗੀ ਆ, ਸਿਰਾ ਹੀ ਆ ਜਮਾਂ ਹੀ
ਦੋਸਤੋ, ਚਵਾਈ ਬਾਈ ਦੱਸਦਾ ਫੁੱਲ ਚੰਗੀ ਲੱਗੀ ਆ, ਸੂਈ ਸਵਾਈ ਹੈਗੀ ਆ, ਮੋਟੀ ਧਾਰ ਆ, ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗ ਗਿਆ ਹੋਣਾ। ਹੂੰ ਫੁੱਲ ਚੰਗੀ ਚਵਾਈ ਹੈ, ਹੂੰ ਬੌਲੀ ਹੈ।
ਬੋਲੀ ਆ ਜਮਾਂ। ਤੋਰ ਕੇ ਵਿਖਾ ਦੇ ਬਈ,
ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਜਿਨ੍ਹਾਂ ਤੋਂ ਲਈ ਆ ਉਹ ਦੱਸਦੇ ਆ ਬਾਈ ਕਿਲੋ ਦੁੱਧ ਚੋਇਆ। ਜਿਹਦੇ ਪਸੰਦ ਆਊਗੀ ਉਹ ਭਾਵੇਂ ਪੰਜ ਕਿਲੋ ਦੁੱਧ ਮੰਨ ਕੇ ਲੈ ਜੇ, ਭਾਵੇਂ ਦਸ ਕਿਲੋ ਮੰਨ ਕੇ ਲੈ ਜੇ, ਤੇ ਭਾਵੇਂ ਬਾਈ ਕਿਲੋ ਮੰਨ ਕੇ ਲੈ ਜੇ।
ਪੂਰੀ ਫੁੱਲ ਮੂੰਹ ਮੱਥੇ ਦੀ ਸੁਨੱਖੀ ਵੱਛੀ ਆ,
ਹਾਂ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਬਵੰਜਾ ਹਜ਼ਾਰ ਦੀ ਦੇ ਦੇਣੀ ਆ। ਦੋਸਤੋ, ਬੱਦਲ ਵੀ ਫੁੱਲ ਹੀ ਵਰਾਊ ਹੋਇਆ ਫਿਰਦਾ,
ਹੌਲੀ ਹੌਲੀ ਖਾਨੇ ਹਨੇਰਾ ਪੈਂਦਾ, ਹੌਲੀ ਰੋਕ।
ਇਧਰ ਚਾਨਣੇ ਜੇ ਖੜਾ ਲਾ। ਦੋਸਤੋ, ਬੱਦਲ ਫੁੱਲ ਹੋ ਗਿਆ, ਕਾਲਾ ਬੋਲਾ ਚੜ ਕੇ ਆ ਗਿਆ। ਸਮਾਂ ਤਾਂ ਹਜੇ ਢਾਈ ਕੀ ਵਜੇ ਆ, ਪਰ ਬੱਦਲ ਥੋੜਾ ਜਿਹਾ ਜ਼ਿਆਦਾ ਬਣਿਆ ਵਾ, ਤਾਂ ਕਰਕੇ ਹਨੇਰਾ ਲੱਗਦਾ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਹਵਾਨਾ ਬਹੁਤ ਸੋਹਣਾ ਵੱਡਾ। ਦੁੱਧ ਵੀਰ ਦੱਸਦਾ ਵੀਹ ਕਿਲੋ ਖੁੱਲਾ ਪਿਆ ਜੂ, ਜਿਨ੍ਹਾਂ ਤੋਂ ਲਈ ਉਹ ਬਾਈ ਕਿਲੋ ਦੁੱਧ ਦੱਸਦੇ ਆ।
ਪੂਰੀ ਪੂਰੀ ਜਾਨ ਵਾਲੀ ਗਾਂ ਐ ਨਹੀਂ ਵੀ ਕੋਈ ਲੱਸੀ ਲੰਘ ਜੀ ਆ।
ਹਾਂ, ਘਾਣੇ ਨੂੰ ਖਿੱਚੀ ਫਿਰਦੀ ਆ ਅਮਰੂਦਾਂ ਵਾਲੀ ਰੇਹੜੀ ਵਾਂਗੂ।
ਹਵਾਨਾ ਪੱਟਾਂ 'ਚ ਫਸਿਆ ਪਿਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ, ਚਵਾਈ ਇੱਕ ਨੰਬਰ। ਦੋ ਨੰਬਰ ਤੇ ਆ ਜਾਈਏ।
ਦੋ ਨੰਬਰ ਤੇ ਬਈ ਆ ਸੰਗਲ ਵਾਲੀ ਵਹਿੜ ਆ ਗਈ।
ਹੂੰ
ਇਹ ਆਪਣਾ ਆਪਦੇ ਪਿੰਡ ਤੋਂ ਹੀ ਲਈ ਵੀ ਆ, ਚੜਿੱਕ ਪਿੰਡ ਤੋਂ ਲਈ ਵੀ ਆ।
ਠੀਕ ਹੈ।
ਤੇ ਜੇ ਕਿਸੇ ਨੇ ਡਰੈਸ ਲੈਣਾ, ਡਰੈਸ ਦੇ ਦਾਂਗੇ।
ਹੂੰ
ਹੁਣੇ ਲਿਆਂਦ ਕੋਈ ਆ ਤੇ ਲਿਆਰਾ ਪਾਉਣਾ ਸੀ, ਚੱਲ ਉਦੋਂ ਨੂੰ ਆਪਣਾ ਵੀਡੀਓ ਵਾਲੀ ਬਣਾਉਣ ਵਾਲਾ ਕੰਮ ਚੱਲ ਪਿਆ। ਇਹ ਸੂਈ ਆ, ਦੂਜਾ ਸੂਆ ਸੂਣੀ ਆ, ਚੌਦਾਂ ਕਿਲੋ ਇਹਨੇ ਪਹਿਲਣ ਦਾ ਦੁੱਧ ਦਿੱਤਾ।
ਦਿਨ ਕਿੰਨੇ ਲੈ ਜੂ?
ਦਿਨ ਇਹਦੇ ਸੱਤ ਪਏ ਆ, ਤੋੜ ਕੇ ਵਿਖਾ ਦੇ ਗਾਨੇ।
ਮੁੱਲ ਜਾਇਜ਼ ਆ, ਪਹਿਲਾਂ ਦੱਸ ਦੇ।
ਮੁੱਲ ਨਹੀਂ ਬਾਈ ਕਰਨਾ, ਬਸ ਲੈਣਾ ਹੀ ਆ, ਪੈਂਤੀ ਹਜ਼ਾਰ ਦੀ ਦੇਣੀ ਆ, ਸੌ ਹੀ ਛੱਡਣਾ ਵਿੱਚੋਂ ਬਸ।
ਠੀਕ ਹੈ। ਦਿਨ ਕਿੰਨੇ ਪਏ ਆ?
ਦਿਨ ਸੱਤ ਪਏ।
ਹਫਤੇ ਦੀ ਕੱਚੀ ਆਪਦੇ ਪਿੰਡੋਂ ਹੀ ਬਾਈ ਕਹਿੰਦਾ ਲਈ ਆ, ਹੁਣੇ ਲਿਆ ਕੇ ਹਜੇ ਬੰਨੀ ਆ, ਨਾਲ ਹੀ ਮੈਂ ਆ ਗਿਆ। ਨਹੀਂ ਤਾਂ ਬਾਈ ਨੇ ਧਲਿਆਰਾ ਧਲੂਰਾ ਦੂਜੀਆਂ ਵਹਿੜਾਂ ਵਾਂਗੂ ਇਹਦੇ ਵੀ ਪਾਉਣਾ ਸੀ, ਗਾਨੀ ਵੀ ਪਾਉਣੀ ਸੀ, ਪਰ ਉੱਤੋਂ ਮੀਂਹ ਫੁੱਲ ਹੀ ਭਰਾਊ ਹੋਇਆ ਵਾ, ਪਤਾ ਨਹੀਂ ਮੀਂਹ ਹੁਣੇ ਹੀ ਲੈ ਪਏ, ਤਾਂ ਕਰਕੇ ਫਿਰ ਧਲਿਆਰੇ ਧਲੂਰੇ ਬਦਲੇ ਨਹੀਂ, ਸਿੱਧੀ ਉਹਦਾ ਸੰਗਲ 'ਚ ਹੀ ਵਿਖਾਤੀ ਆ।
ਪੂਰੇ ਵਜਨ ਵਾਲੀ ਗਾਂ, ਥਣ ਥਣ ਬਹੁਤ ਚੰਗਾ ਲੱਗਾ ਗਾਂ।
ਚੌਦਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਇੱਕ ਹਫਤੇ ਦੀ ਕੱਚੀ ਆ। ਮੁੱਲ ਕਿੰਨਾ ਕੀਤਾ ਇਹਦਾ?
ਬਸ ਪੈਂਤੀ ਦੀ ਦੇਣੀ ਆ, ਮੁੱਲ ਕੁਛ ਕਰਾ
ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ। ਬਾਕੀ ਥਣ ਤੁਹਾਨੂੰ ਉੱਥੇ ਨੇੜ ਤੋਂ ਰੋਕ ਕੇ ਵਿਖਾ ਦਿੰਨਾ। ਆ ਦੋਸਤੋ ਥਣ ਵੇਖ ਲਓ, ਸੋਹਣੇ ਥਣ ਆ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ।
ਬਾ ਭਰਾ ਮੇਰਾ। ਗਾਂ ਇੰਨੀ ਚੰਗੀ ਆ ਨਾ, ਇਹ ਆਪਣੇ ਪਿੰਡ ਦੇ ਬੰਦੇ ਉਹਨਾਂ ਨੇ ਵੀ ਇੱਕ ਦੋ ਵਾਰ ਤੇਥੋਂ ਵੀਡੀਓ ਪਵਾਈ ਆ।
ਠੀਕ ਆ।
ਵੀ ਮੈਂ ਕਿਹਾ ਅਗਲਾ ਵੇਖਣਗੇ, ਅਗਲਾ ਕਹਿੰਦਾ ਫਲਾਣੇ ਲਈ ਲੈ ਕੇ ਇੰਨੇ ਮੰਗੀ ਜਾਂਦੇ ਆ।
ਹੂੰ
ਇਹ ਚੋਂ ਸੌ ਰੁਪਈਆ ਛੋੜ ਹੋਣੀ ਪੈਂਤੀ ਚੋਂ, ਕੋਈ ਵਾਧ ਘਾਟ ਨਹੀਂ ਹੋਣੀ ਬਸ।
ਠੀਕ ਹੈ। ਤਿੰਨ ਨੰਬਰ ਪੈਂਤੀ ਹਜ਼ਾਰ ਚ ਬਾਈ ਕਹਿੰਦਾ ਸੌ ਦਾ ਨੋਟ ਛੱਡਣਾ, ਜਿਨ੍ਹਾਂ ਤੋਂ ਲਈ ਆ ਉਹ ਵੀ ਬਾਈ ਕਹਿੰਦਾ ਵੀਡੀਓ ਵੇਖਣਗੇ।
ਤਿੰਨ ਨੰਬਰ ਏਅਰ ਸ਼ੇਅਰ ਨਸਲ ਦੀ ਵਹਿੜਾ, ਬਹੁਤ ਚੰਗੀ। ਮੂੰਹ ਮੱਥਾ ਵਿਖਾ ਦੇ ਤੂੰ।
ਮੂੰਹ ਮੱਥੇ ਦੀ ਸੋਹਣੀ ਆ। ਕਿੰਨੇ ਦਿਨ ਦੀ ਕੱਚੀ ਆ?
ਇਹਦੇ ਵੀਰੇ ਸੱਤ ਦਿਨ ਪਏ ਆ ਨੈਟ, ਤੇ ਵੱਛੀ ਦੇ ਦੁੱਧ ਦਾ ਰਿਕਾਰਡ ਚੌਵੀ ਲੀਟਰ ਦਾ ਦੂਜੇ ਸੂਏ ਦਾ, ਤੀਜੇ ਸੂਏ ਸੂ ਰਹੀ ਆ ਹੁਣ।
ਦਿਨ ਕਿੰਨੇ ਦੱਸਿਆ?
ਦਿਨ ਸੱਤ ਪਏ ਆ
ਹਫਤੇ ਦੀ ਕੱਚੀ ਆ, ਚੌਵੀ ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦੂਜੇ ਸੂਏ ਦਿੱਤਾ, ਤੀਜੇ ਸੂਏ ਸੂੰਦੀ ਆ। ਬਾਕੀ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਪਸ਼ੂ ਪਸੰਦ ਆਊਗਾ, ਬਾਈ ਕਹਿੰਦਾ ਅਗਲਾ ਸਾਡੇ ਘਰੇ ਆਵੇ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲੇ। ਸਾਡਾ ਸਾਰਾ ਮਾਲ ਖਰੀਦਿਆ, ਸਾਡੀਆਂ ਸਾਰੇ ਵਹਿੜਾਂ ਦੀ ਫੁੱਲ ਗਾਰੰਟੀ ਆ, ਥਣਾਂ ਦੀ, ਭਾਰ ਪਿੱਛੇ ਦੀ।
ਜਿਹੜੀ ਯਾਰ ਸਾਡੀ ਜਿਹੜੀ ਗੱਲ ਸਾਡੀ ਹੋਊਗੀ ਭਰਾ ਮੇਰੇ, ਆਪਾਂ ਤਾਂ ਕਹਿੰਦੇ ਆ ਵੀ ਗਾਂ ਪੂਰੇ ਵੱਡੇ ਢਾਂਚੇ ਦੀ ਆ, ਠੀਕ ਆ।
ਹੂੰ
ਦੁੱਧ ਅਗਲੇ ਨੇ ਆਪਦੀ ਸੇਵਾ ਨਾਲ ਲੈਣਾ, ਭਾਰ ਪਿੱਛਾ ਨਾ ਕੱਢਦੀ ਹੋਵੇ, ਮੋਕ ਮਾਰਦੀ ਹੋਵੇ, ਪੱਠੇ ਨਾ ਖਾਂਦੀ ਹੋਵੇ, ਇਹ ਥਣਾ ਲੋ ਓਕੇ ਆ, ਉਹ ਗੱਲਾਂ ਦੀ ਆਪਣੀ ਗਾਰੰਟੀ ਆ।
ਹੂੰ ਸਹੀ ਹੈ।
ਮਗਰੋਂ ਲੇਵਾ ਵਿਖਾ ਦੇ ਹੋਵੇ ਵੀਰ।
ਹਵਾਨਾ ਸੋਹਣਾ, ਕੱਲੀ ਕੱਚੀ ਕੱਚੀ, ਇੱਕ ਹਫਤਾ ਬਾਈ ਦੱਸਦਾ ਲੈ ਜੂ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ, ਕੱਲੀ ਕੱਚੀ ਕੱਚੀ ਆ, ਦਿਨ ਜ਼ਰੂਰ
ਪੂਰੀ ਡਬਲ ਵਹਿੜ ਆ, ਇਹਦੀ ਵੀ ਛੋਟੀ ਬਚੂੰਗ ਜੀ ਆ।
ਇੱਕ ਹਫਤਾ ਲੈ ਜੂਗੀ। ਹਾਂ ਵਹਿੜ ਦੋਸਤੋ ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ, ਜਿੱਦਣ ਤਿਆਰ ਹੋ ਜਾਂਦੀ ਹੈ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਕੱਚੀ ਜ਼ਰੂਰ ਆ, ਦਿਨ ਜ਼ਰੂਰ ਇੱਕ ਹਫਤਾ ਲੈ ਜੂ।
ਮੜਾ ਕੱਦ ਕੱਦ ਵਿਖਾ ਦੇ ਮਾੜਿਆ ਬਈ।
ਹਾਂ ਕੱਦ ਪੂਰਾ ਹੀ ਆ।
ਹਾਂ, ਮੁੱਲ ਇਹਦਾ ਬਈ ਸੱਠ ਕਰਾ ਲਾ, ਬਾਹਠ ਕਰਾ ਲਾ, ਤਰਵੰਜਾ ਦੀ ਵੈੜ ਦੇਣੀ ਆ, ਸੌ ਰੁਪਏ ਛੋੜ ਕਰ ਦਾਂਗੇ।
ਮੁੱਲ ਇਹਦਾ ਕਿੰਨਾ ਕੀਤਾ? ਮੁੱਲ ਸੱਠ ਬਾਹਠ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਤਰਵੰਜਾ ਹਜ਼ਾਰ ਚੋਂ ਛੋਟ ਕਰਨੀ ਆ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਬੰਬੂ ਲਾ ਕੇ ਸੂ, ਹਫਤੇ ਦੀ ਕੱਚੀ ਆ, ਪ੍ਰਿੰਟ ਵਾਲੀ ਵੱਛੀ, ਐਰ ਸ਼ਹਿਰ ਬਰੀਡ ਦੀ।
ਉਹ ਤਾਂ ਖੋਲ ਲਿਆ ਗਾਂ, ਭੱਜ ਇੱਥੇ ਹੀ ਖੜ ਜਾ ਬਈ, ਮੀਂਹ ਆ ਗਿਆ, ਤੈਨੂੰ ਇੱਥੇ ਗਾਂਗਾ ਲਿਆ ਦਿੰਦੇ ਆ।
ਸਹੀ ਆ।
ਤਿੰਨ ਨੰਬਰ ਕਰ ਦਿੱਤਾ।
ਤਿੰਨ ਨੰਬਰ ਪਲੂਣ ਵਹਿੜ ਆ ਬਾਈ ਵੱਡੀ।
ਠੀਕ ਹੈ।
ਹਾਂ, ਦੰਦਾਂ 'ਚ ਆਪਾਂ ਲੋਕ ਕਹਿੰਦੇ ਨਾ ਵੇਖੀ ਨਹੀਂ, ਸਾਡੀ ਵੇਖੀ ਆ, ਰਲੀ ਵੀ ਆ।
ਕਿੰਨੇ ਕੁ ਦਿਨ ਲੈਂਦੀ ਆ? ਹਾਂ, ਰਲੀ ਵੀ ਆ, ਸਮੰਨੀ ਆ।
ਹਾਂ ਜੀ, ਜਿਹੜੀ ਰਲੀ ਹੁੰਦੀ ਆ ਉਹਨੂੰ ਕਹਿੰਦੇ ਆ ਵੇਖੀ ਨਹੀਂ, ਜਿਹੜੀ ਦੰਦਾਂ 'ਚ ਹੁੰਦੀ ਆ ਉਹਨੂੰ ਕਹਿੰਦੇ ਆ ਵੀ ਬਾਈ ਇੰਨੇ ਦੰਦ ਆ।
ਹਾਂ ਹਾਂ, ਇੰਨੇ ਦੰਦ ਆ। ਸਹੀ ਹੈ।
ਤਾਂ ਹੁਣ ਵਹਿੜ ਵੇਖੀ ਆ ਦੋ ਘੱਟ ਸੱਤਰ ਦੀ, ਦੰਦਾਂ ਸੀ ਦੋਂਦੀ, ਅਸੀਂ ਪੜਾਕਦੇ ਨੇ ਦੱਸਦੇ ਵੀ ਦੋਂਦੀ ਆ। ਅਸੀਂ ਹੁਣ ਇਹਦਾ ਵੀ ਦੱਸਦੇ ਆ ਬਈ ਇਹ ਰਲੀ ਵੀ ਆ, ਚੜ ਕੇ ਬਣੀ ਵੀ ਆ ਗਾਂ ਪਲੂਣ।
ਹਾਂ, ਸਹੀ ਹੈ। ਕਿੰਨੇ ਦਿਨ ਲੈ ਜੂ?
ਦਿਨ ਸੱਤ ਅੱਠ ਪਏ ਆ ਹਜੇ ਵੱਛੀ ਦੇ ਬਾਈ,
ਸੱਤ ਅੱਠ ਦਿਨ ਪਏ ਆ। ਬਾਈ ਕਹਿੰਦਾ ਜਿਹੜੀ ਦੋਂਦੀ ਹੁੰਦੀ ਆ ਜਾਂ ਚੌਗੀ ਹੁੰਦੀ ਆ ਜਾਂ ਖੀਰੀ ਹੁੰਦੀ, ਉਹ ਤਾਂ ਅਗਲਾ ਭੜਕ ਦੇਣੇ ਦੱਸ ਦਿੰਦਾ ਬਾਈ ਆਹ ਦੰਦ ਹੈ, ਇਹ ਦੋਂਦੀ ਆ, ਇਹ ਚੌਗੀ ਆ। ਤੇ ਜਿਹੜੀ ਦੰਦਾਂ 'ਚ ਪੂਰੀ ਹੁੰਦੀ ਆ, ਜਵਾਨ ਹੁੰਦੀ ਆ, ਉਹਦਾ ਬਾਈ ਅਗਲਾ ਕਹਿੰਦਾ ਬਾਈ ਵੇਖੇ ਨਹੀਂ ਦੰਦ ਯਾਰ। ਇਹਦੇ ਬਾਈ ਕਹਿੰਦਾ ਦੰਦ ਪੂਰੇ ਆ, ਜਵਾਨ ਹੋ ਗਈ ਆ, ਵੱਡੀ ਹੋ ਕੇ ਬਣੀ ਆ, ਸੂੰਦੀ ਪਹਿਲੇ ਸੂਏ ਆ। ਦਿਨ ਕਿੰਨੇ ਦੱਸਿਆ?
ਦਿਨ ਸੱਤ ਪਏ ਬਾਈ ਹਜੇ ਯਾਰ।
ਇੱਕ ਹਫ਼ਤੇ ਦੀ ਕੱਚੀ ਆ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਯਾਰ ਬਹੁਤ ਚੰਗੇ ਰਿਕਾਰਡ ਦੀ ਆ ਵੱਛੀ, ਰਹੀ ਨਹੀਂ ਕਿ ਦੁੱਧ ਤਾਂ ਪੱਚੀ ਛੱਬੀ ਕਿਲੋ ਦੱਸਿਆ ਇਹਦੀ ਮਾਂ ਦਾ ਦੁੱਧ, ਪਰ ਵੱਛੀ ਵੀ ਦੁੱਧ ਸਤਾਰਾਂ ਅਠਾਰਾਂ ਕਿਲੋ ਗਾਰੰਟੀ ਵਾਲਾ ਪਿਆਊ।
ਠੀਕ ਹੈ।
ਬਹੁਤ ਚੰਗੀ ਜਾਤ ਭਾਲੀ ਆ, ਜਾਤ ਵਿਖਾ ਵੈੜ ਦੀ।
ਹੂੰ, ਮੂੰਹ ਮੱਥੇ ਦੀ ਸੋਹਣੀ ਹੈ। ਐਚ ਐਫ ਅੱਗੇ ਕਿਹੜਾ ਹੋਰ ਐਚ ਐਫ ਨਸਲ ਦੀ ਡੱਬੀ ਵੱਛੀ ਪ੍ਰਿੰਟ ਵਾਲੀ। ਵੀਹ ਕਿਲੋ ਵੱਛੀ ਨੂੰ ਖੁੱਲਾ ਦੁੱਧ ਪਿਆਉਣਾ ਚਾਹੀਦਾ ਕਿਉਂਕਿ ਜਾਤ ਵਾਲੀ ਹੈ। ਜੇ ਐਚ ਐਫ ਨਸਲ ਦੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ। ਕਮਾ ਲਿਆ। ਥਣ ਚਾਰ ਹੀ ਆ।
ਆਪਾਂ ਗੱਲ ਤਾਂ ਸਹੀ ਕੀਤੀ ਆ ਦੰਦਾਂ ਵਾਲੀ, ਜਿਹੜਾ ਰਲੀ ਹੁੰਦੀ ਆ ਫੇਰ ਕਹਿੰਦੇ ਵੇਖੇ ਨਹੀਂ।
ਹਾਂ ਹਾਂ, ਇਹ ਵੀ ਗੱਲ ਸਹੀ ਹੈ ਦੋਸਤੋ, ਜਿਹਦੀ ਦੰਦ ਪੂਰੇ ਹੋ ਜਾਂਦੇ ਹੁੰਦੇ ਆ ਉਹਦਾ ਅਗਲਾ ਹਰੇਕ ਹੀ ਕਹਿੰਦਾ ਬਈ ਯਾਰ ਦੰਦ ਨਹੀਂ ਵੇਖੇ ਇਹਦੇ, ਪਤਾ ਨਹੀਂ ਕਿੰਨੇ ਦੰਦ ਹੋਊਗੀ।
ਹਾਂ,
ਤੇ ਜਿਹੜੀ ਖੀਰੀ ਹੁੰਦੀ ਹੈ ਭੜਕ ਭੜਕ ਅਗਲਾ ਕਹਿੰਦਾ ਬਈ ਇਹ ਤਾਂ ਖੀਰੀ ਹੈ।
ਲੇਵੇ ਦਾ ਵਿਖਾ ਦੇ ਕਾਰ ਬਈ।
ਹੂੰ, ਵਲ ਢਿੱਲਾਂ ਬਹੁਤ ਪਈਆਂ।
ਅਜਾ ਵੱਛੀ ਕੱਚੀ ਆ, ਬਾਹਲਾ ਸੋਹਣਾ ਚੀਪਾ ਆਉਂਦਾ ਹਿੰਮਤ, ਇੰਨੀ ਸੋਹਣੀ ਵੱਛੀ ਬਣਨੀ ਆ ਨਾ ਹਜੇ, ਤੇ ਕੋਈ ਭੈਣ ਭਰਾ ਸਾਂਭ ਲੂਗਾ ਵੱਛੀ ਪਾਉਣ ਬਾਰੇ ਕਰ ਦੂਗਾ, ਅੱਗੇ ਸਿਆਲ ਆਉਂਦੇ ਆ।
ਹੂੰ, ਠੀਕ ਹੈ। ਹੂੰ, ਹਾਂ, ਵਧੀਆ ਰੁੱਤ ਚ ਸੂੰਦੀ ਆ ਕਰਮਾਂ ਵਾਲੀ।
ਹਾਂ,
ਕਿੰਨੇ ਦੀ
ਮੁੱਲ ਇਹਦਾ ਬਈ ਕੱਚੀ ਦਾ ਬਵੰਜਾ ਹਜ਼ਾਰ ਆ ਬੈਠ ਦਾ।
ਤਿਆਰ ਹੋਈ, ਕਿੰਨੇ ਦੀ ਆ?
ਤਿਆਰ ਹੋ ਜਾ ਵੱਛੀ ਦਾ ਪਤਾ ਨਹੀਂ ਪਲ ਪੁਲ ਕੇ ਯਾਰ ਕਿਹੜਾ ਪਾਸਾ ਕਰ ਜੇਗਾ, ਗਾਂ ਦੇ ਪੰਦਰਾਂ ਦਿਨ ਪਏ ਆ ਹਜੇ।
ਹੂੰ, ਬਵੰਜਾ ਹਜ਼ਾਰ ਦੀ ਦੇ ਦੇਣੀ ਆ।
ਲਿਆ ਗਾਂ ਖੋਲ ਲਿਆ।
ਵੀਹ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਪੰਦਰਾਂ ਦਿਨਾਂ ਦੀ ਕੱਚੀ ਆ। ਜੇ ਕੋਈ ਭੈਣ ਭਰਾ ਪੰਦਰਾਂ ਦਿਨ ਸਾਂਭ ਕੇ ਕੋਈ ਵਪਾਰੀ ਵੀ ਤਿਆਰ ਕਰਕੇ ਵੀ ਸੇਲ ਕਰਦਾ, ਪੈਂਹਠ ਸੱਤਰ ਹਜ਼ਾਰ ਦੀ ਵੱਛੀ ਹੈ ਜੇ ਪੰਦਰਾਂ ਦਿਨ ਵਧੀਆ ਸਾਂਭੂਗਾ ਅਗਲਾ।
ਮੀਂਹ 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 ਪੂਰੇ ਜੋਰਾਂ ਤੇ ਆ ਗਿਆ।
ਹਾਂ ਦੋਸਤੋ, ਮੀਂਹ ਆ ਗਿਆ ਪੂਰਾ, ਤਾਂ ਹੀ ਪਾਸੇ ਆਸੇ ਜੇ ਹੋ ਕੇ ਵੀਡੀਓ ਬਣਾਉਣੇ ਆ ਕਿਉਂਕਿ ਉਧਰ ਕੈਮਰਾ ਵੀ ਭੇਜਦਾ। ਆਪਣਾ ਆਲਾ ਚੱਲ ਪਿਆ ਤਰਕਾਰੀ।
ਉਹ ਤੋੜ ਦੇ ਹੁਣ ਤੂੰ ਤੋੜ ਤੇ ਤੂੰ ਕਿਹੜਾ ਜਵਾਕ ਆ। ਆ ਜਰਸੀ ਆ ਗਈ ਵੀਰੇ ਲਾਲ ਲਾਲ ਰੰਗ ਦੀ ਜਮਾਂ।
ਠੀਕ ਹੈ।
ਹਾਂ, ਤੇ ਆਪਣੇ ਇੱਧਰਲੀ ਜਰਸੀ ਆ, ਕੋਈ ਹਿਮਾਚਲੀ ਡੱਡੂ ਸਮਝ ਨਾ ਲਵੇ, ਠੀਕ ਆ ਨਾ।
ਹੂੰ, ਸਹੀ ਹੈ।
ਤੇ ਗਾਂ ਦਾ ਜਿਹੜੀ ਜੇ ਤੂੰ ਜੇ ਤਾਂ ਕੋਈ ਕਹੂ ਪਿਓਰ ਜਰਸੀ, ਪਿਓਰ ਤਾਂ ਹੈ ਨਹੀਂ ਗੀ ਜਮਾਂ, ਵੀ ਸੌ ਚੋਂ ਸੱਤਰ ਕੁ ਪੈਸੇ ਜਰਸੀ ਆ ਵੀ ਆਪਣੇ ਇੱਧਰਲੀ ਆ, ਪਰ ਹੈ ਜਾਨ ਵਾਲੀ ਆ।
ਹੂੰ, ਠੀਕ ਹੈ।
ਰੰਗ ਲਾਲ ਆ, ਠੀਕ ਆ, ਸੀਲ ਸਾਊ ਫੁੱਲ ਆ।
ਇੱਥੇ ਜੇ ਲਿਆ। ਠੀਕ ਹੈ ਦੋਸਤੋ, ਲਾਲ ਰੰਗ ਦੀ ਆ, ਸੀਲ ਸਾਊ ਪੂਰੀ ਆ,
ਇੱਥੇ ਜਾ ਨਾ ਕੰਨ ਨਾ ਫੜ, ਕੰਨ ਨਾ ਫੜ।
ਨਸਲ ਜਰਸੀ 'ਚ ਪੈਂਦੀ ਹੈ, ਵਿੱਚ ਥੋੜਾ ਜਿਹਾ ਕ੍ਰੋਸ ਅੰਗ ਹੈਗਾ।
ਕਿੰਨਾ ਕੁ ਦੁੱਧ ਪੈ ਜੂ ਕਰਦਾ ਤਾਂ?
ਇਹ ਬਈ ਦੁੱਧ ਜਿਹੜੇ ਬੰਦੇ ਤੋਂ ਆਪਾਂ ਲਈ ਆ, ਆਪਾਂ ਨੂੰ ਪਹਿਲਾਂ ਤਾਂ ਸੋਲਾਂ ਸਤਾਰਾਂ ਕਿਲੋ ਦੱਸਿਆ, ਕੋਈ ਭੈਣ ਭਰਾ ਆਪਦਾ ਵੀਹ ਵੀ ਚੋ ਸਕਦਾ ਹੈ, ਜੇ ਕੋਈ ਪੱਠੇ ਨਾ ਪਾਊ ਦਸ ਵੀ ਦੇ ਦੂ, ਪੰਜ ਵੀ ਦੇ ਦੂ।
ਦਿਨ ਕਿੰਨੇ ਦੱਸਿਆ?
ਦਿਨ ਸੱਤਾਂ ਦੀ ਗਾਰੰਟੀ ਮੇਰੀ ਆ।
ਜਾਇਜ਼ ਜਿਹਾ ਮੁੱਲ।
ਬਾ ਹਾਂ ਨਾ ਸਾਢੇ ਛਿਆਲੀ ਹਜ਼ਾਰ ਦੀ ਵੱਛੀ ਦੇਣੀ ਆ। ਰੀਜਨਲ ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲੀ ਵਹਿੜ ਨਾ ਕਹਿ ਦੇ ਭਰਾ ਮੇਰਾ।
ਠੀਕ ਹੈ
ਐਡਰੈਸ ਵੀ ਦੇ ਦਾਂਗੇ ਘਰੇ ਦੇ, ਅਗਲੇ ਦੇ ਸੰਗਲ ਪਾਏ ਦੀ ਵੀਡੀਓ ਵੀ ਵਿਖਾ ਦਾਂਗੇ।
ਦੋਸਤੋ, ਲੋਕਲ ਵੱਛੀ ਲਈ ਹੈ, ਬਾਈ ਕਹਿੰਦਾ ਐਡਰੈਸ ਵੀ ਦੇ ਦਿਆਂਗੇ ਜਿਹਦੇ ਘਰੋਂ ਲਈ ਆਪਾਂ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਇਹਨੇ ਦਿੱਤਾ ਪਹਿਲਾਂ ਨੇ, ਦੂਜੇ ਸੂਏ ਹੁਣ ਸੂਣ ਨੂੰ ਤਿਆਰ ਹੈ। ਥਣ ਸੋਹਣੇ ਆ, ਵਲ ਢਿੱਲਾਂ ਬਹੁਤ ਪਈਆਂ, ਦਿਨ ਇਹਨੇ ਲੈ ਜਾਣੇ ਆ।
ਚਾਰ ਹੀ ਖਾਣਾ, ਕੋਈ ਹੋਰ ਨਹੀਂ, ਕੋਈ ਛਾਂਗ ਨਹੀਂ।
ਹੂੰ ਚਾਰ ਹੀ ਥਣ ਆ, ਹੱਥ ਦੀ ਚਵਾਈ ਵਾਲੇ, ਗੁਲਾਬੀ ਗੈਪ 'ਚ ਲੱਗੇ ਹੋਏ ਆ।
ਮਗਰੋਂ ਲੇਵਾ ਵਿਖਾ ਦੇ।
ਹੂੰ ਹਵਾਨਾ ਸੋਹਣਾ, ਠੋਸ ਨਿੱਗਰ ਹਵਾਨਾ।
ਨਹੀਂ ਪੂਰੇ ਜੋਰਾਂ ਤੇ ਆ ਗਿਆ। ਲਿਆ ਕੱਢ ਲੈ ਦੋ ਰਹਿ ਗਈ।
ਹਾਂ ਦੋਸਤੋ, ਮੀਂਹ ਪੂਰਾ ਆ ਗਿਆ। ਦੋਸਤੋ, ਇੱਕ ਆਹ ਵੈੜ ਰਹਿ ਗਈ ਆ ਡੱਬੀ, ਇੱਕ ਪਰਲੇ ਪਾਸੇ ਆ।
ਇਹ ਮੀਂਹ ਆ ਗਿਆ ਵਹਿੜਾ ਤੋਰੇ ਤਾਰੇ 'ਚ ਇੱਕ ਨੰਬਰ ਆ, ਠੀਕ ਆ ਨਾ? ਜੇ ਕਹਿੰਦੇ ਤਾਂ ਵਿਖਾ ਵੀ ਦੇਣੇ, ਨਹੀਂ ਤਾਂ ਇੱਥੇ ਵਿਖਾ ਦੇ।
ਹੂੰ ਸਹੀ, ਜੇ ਮਰਜ਼ੀ ਕਰ ਲਾ, ਇੱਕ ਤੋਰ ਲਾ ਚੱਲ।
ਹਾਂ ਲੈ ਤੋਰ
ਦੋਸਤੋ, ਮੀਂਹ ਥੋੜਾ ਜਿਹਾ ਜ਼ਿਆਦਾ ਆ ਗਿਆ, ਤੁਹਾਨੂੰ ਵੀ ਪਤਾ ਫਿਰ ਮੀਂਹ 'ਚ ਔਖਾ
ਆਇਆ ਪੁੱਤ ਯਾਰ।
ਆ। ਦੋਸਤੋ, ਜਰਸੀ ਕਿੰਨਵਾਂ ਸੂਆ, ਦਿਨ ਕਿੰਨੇ ਲੈ ਜੂ,
ਇਹ ਪਹਿਲਣ ਵੱਛੀ ਸੂੰਦੀ ਆ ਭਰਾ, ਦਿਨ ਬਸ ਪੰਜ ਛੇ ਲੈਂਦੀ ਆ, ਦੁੱਧ ਬਸ ਤੇਰਾਂ ਚੌਦਾਂ ਇੱਥੇ ਪਿਆ ਜੂ।
ਕਿੰਨਾ ਕੁ ਦੁੱਧ ਦੇ ਦੂ? ਲੈਣ ਦੇਣ ਵਾਲੀ ਡਿਮਾਂਡ ਹੀ ਛੱਤੀ ਹਜ਼ਾਰ ਦੀ ਦੇ ਦੇਣੀ ਆ।
ਇਹ ਛੱਤੀ ਹਜ਼ਾਰ ਦੀ ਤੋਰ ਦੀ
ਜਿਹੜੀ ਵੈੜ ਤੁਸੀਂ ਵੇਖ ਰਹੇ ਆ, ਪਹਿਲੇ ਸੂਏ ਸੂੰਦੀ ਆ, ਕੋਈ ਤੇਰਾਂ ਚੌਦਾਂ ਬਾਈ ਦਸ ਦਾ ਇੱਥੇ ਦੁੱਧ ਪਿਆ ਜੂ।
ਮੋੜ ਲੈ ਗਾਨੇ।
ਤਿੰਨ ਚਾਰ ਦਿਨ ਬਾਈ ਦਸ ਦਾ ਮਸਾਂ ਹੀ ਲਊਗੀ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ, ਨਸਲ ਜਰਸੀ ਆ, ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ।
ਪੂਰੀ ਪੂਰੀ ਵਜਨ ਵਾਲੀ ਆ, ਐ ਨਹੀਂ ਵੀ ਸਾਈਕਲ ਜੇ ਵਾਂਗੂ ਵੀ ਲੱਸੀ ਜੀ ਹੋਊਗੀ।
<laughs> ਸਹੀ ਆ।
ਹਾਂ
ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਗੁਲਾਬੀ ਆ।
ਇਹ ਦੰਦਾਂ 'ਚ ਹੋਊਗੀ ਚਾਰ ਦੰਦ ਵੱਛੀ।
ਠੀਕ ਹੈ।
ਹਾਂ
ਇਹ ਬਾਈ ਦੱਸਦਾ ਪਹਿਲੇ ਸੂਏ ਸੂੰਦੀ ਆ, ਮੂੰਹ ਤੋਂ ਚਾਰ ਦੰਦ, ਚੌਗੀ ਵੱਛੀ, ਛੱਤੀ ਹਜ਼ਾਰ ਦੀ ਦੇ ਦੇਣੀ ਆ। ਛੋੜ ਛੱਤੀ ਹਜ਼ਾਰ ਚੋਂ ਬਾਈ ਕਰ ਦੂ। ਆ ਇੱਕ ਪ੍ਰਿੰਟ ਵਾਲੀ ਕਿੰਨ।
ਇਹ ਐਚ ਐਫ ਵਹਿੜਾ ਬਾਈ, ਤੀਜਾ ਸੂਆ ਸੂੰਦੀ ਆ, ਦੁੱਧ ਦਾ ਰਿਕਾਰਡ ਚੌਵੀ ਲੀਟਰ ਦਾ ਇਹ, ਠੀਕ ਆ।
ਠੀਕ ਆ।
ਮੀਂਹ ਬਹੁਤ ਜ਼ਿਆਦਾ ਆ ਗਿਆ, ਇਹ ਵਹਿੜ ਤੋੜ ਕੇ ਵਿਖਾ ਦਾਂਗੇ, ਜੇ ਕੋਈ ਭੈਣ ਭਰਾ ਨੂੰ ਵੀਡੀਓ ਚਾਹੀਦੀ ਆ ਆਪਾਂ ਉਹ WhatsApp ਦੇ ਜ਼ਰੀਏ ਭੇਜ ਦਾਂਗੇ, ਠੀਕ ਆ।
ਹੂੰ ਠੀਕ ਆ, ਸਹੀ ਆ।
ਇਹ ਵਹਿੜ ਆਪਾਂ ਦੇਵਾਂਗੇ ਹਾਂ ਨਾ ਬਵੰਜਾ ਹਜ਼ਾਰ ਦੀ। ਕੇਰਾਂ ਲੇਵਾ ਲੂਵਾ ਆਈਂ ਵਿਖਾ ਦੇ। ਆ ਸੂਈ ਵੀ ਗਾਂ ਅੰਦਰ ਕਰ ਦੇ, ਮੀਂਹ ਆ ਗਿਆ।
ਦੋਸਤੋ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ, ਚੌਵੀ ਲੀਟਰ ਦੁੱਧ ਬਾਈ ਦੱਸਦਾ ਦਿੰਦੀ ਆ, ਇਹਦੀ ਗਾਰੰਟੀ ਆ।
ਝੋਲ ਵਾਲੀ ਵੱਛੀ ਆ, ਬਹੁਤ ਚੰਗੀ ਵੱਛੀ ਆ, ਜਿੰਨੀ ਕਰੋ ਉਨੀ।
ਹੂੰ ਦਿਨ ਕਿੰਨੇ ਲੈ ਜੂ?
ਦਿਨ ਸੱਤ ਬਈ ਹੈ।
ਮੁੱਲ ਇਹਦਾ
ਮੁੱਲ ਬਵੰਜਾ ਦੀ ਭਰਾ ਦੇ ਦਾਂਗੇ, ਮੁੱਲ ਕਰਾਉਣ ਨੂੰ ਕਿੰਨਾ ਕਰਾ ਲੇ ਕੋਈ ਯਾਰ।
ਹਫਤੇ ਦੀ ਕੱਚੀ ਆ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਤੇਈ ਚੌਵੀ ਕਿਲੋ ਖੁੱਲਾ ਦੁੱਧ ਪਿਆ ਜੂ। ਅੱਜ ਦੀ ਵੀਡੀਓ ਦੇ ਵਿੱਚ
ਮੀਂਹ ਦੇਖ ਲਓ,
ਇਹ ਸਾਰਾ ਮਾਲ ਹੀ ਸੇਲ ਹੈ। ਬਾਰਿਸ਼ ਥੋੜੀ ਜਿਹੀ ਜ਼ਿਆਦੇ ਆ, ਬਾਈ ਵੀ ਕਹਿੰਦਾ ਐਵੇਂ ਕੋਈ ਭੈਣ ਭਰਾ ਇਹ ਨਾ ਮੰਨੇ ਕਿ ਜਾਣ ਕੇ ਨਹੀਂ ਤੋਰ ਕੇ ਵਿਖਾਈਆਂ, ਮੀਂਹ ਫੁੱਲ ਆ ਗਿਆ ਤਾਂ ਕਰਕੇ ਤੋਰ ਕੇ ਨਹੀਂ ਪਸ਼ੂ ਵਿਖਾਏ, ਨਾਲੇ ਤਾਂ ਆਪ ਭਿੱਜਾਂਗੇ ਨਾਲੇ ਕੈਮਰਾ ਭਿੱਜੂਗਾ, ਨੁਕਸਾਨ ਹੋਊਗਾ, ਤਾਂ ਕਰਕੇ ਪਸ਼ੂ ਤੋਰ ਕੇ ਨਹੀਂ ਵਿਖਾਏ।
ਬੱਚਿਆਂ ਨੂੰ ਬੰਨ ਦੇ।
ਮਗਰਲੇ ਦੋ ਕੁ ਨਗ ਹੀ ਰਹਿ ਗਏ ਸੀ, ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਇਹ ਸੱਤ ਅੱਠ ਵਹਿੜਾਂ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਸੂਈ ਸਵਾਈ ਵੀ ਹੈਗੀ ਆ, ਡੱਬੀ ਵੀ ਹੈਗੀ ਆ, ਜਰਸੀ ਵੀ ਹੈਗੀ ਆ, ਐਰ ਸ਼ਹਿਰ ਵੀ ਹੈਗੀ ਆ, ਸਾਰੀ ਵੰਨਗੀ ਹੈਗੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।